ਆ ਪਰਚੀ ਜੀ ਪੱਟੀ ਹੋਈ ਹੈ ਤੇ ਬਸ ਐਂ ਰੇਟ ਘਟ ਗਿਆ ਬਾਈ। ਆ ਜਿਹੜਾ ਮੇਰੇ ਕੋਟ ਪਾਇਆ ਹੋਇਆ ਕੋਲੰਬੀਆ ਦਾ, ਜਦੋਂ ਸ਼ੋਰੂਮ ਚੋਂ ਲੈਣ ਜਾਓ ਤੁਸੀਂ ਅਠਾਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਹੈਗਾ, ਜਮਾ ਓਰੀਜਨਲ। ਹੁਣ ਤੁਸੀਂ ਕਿੰਨਾ ਦੇਵੋਗੇ ਬਾਈ?
ਤਿੰਨ ਹਜ਼ਾਰ ਦਾ ਜੀ।
Delivery?
Delivery free all in.
ਤੇ ਇਸ ਤੋਂ ਇਲਾਵਾ ਇੱਕ ਆ ਆ ਗਿਆ, ਇਹ ਹੋਲੀ ਸਟਾਰ ਦੇ ਆ ਗਏ।
ਹਾਂਜੀ, ਇਹ ਹੋਲਿਸਟਰ ਤੇ ਆ ਗਏ।
ਆਹ ਦੇਖੋ, ਇਹ ਕਿੰਨੇ ਕਿੰਨੇ ਦੇ ਆ ਗਏ?
ਇਹ ਦੋ ਹਜ਼ਾਰ ਦੇ ਜੀ।
ਫਿਰ ਆਹ ਬ੍ਰਾਂਡ ਕਿੱਥੋਂ ਵਾਲਾ ਹੈਗਾ? ਐਚ ਐਚ
ਇਹ ਇਹ ਕੈਨੇਡਾ ਦਾ ਬ੍ਰਾਂਡ ਆ ਜੀ, ਇਹ ਬਹੁਤ ਚੱਲਦਾ ਉਧਰ। ਇਹ ਜ਼ਿਆਦਾਤਰ ਕੋਈ ਚੱਕਰ ਨਹੀਂ ਜੀ ਇਹ ਤੇ।
ਜਾਣੀ ਕਿ ਇਹਦੇ ਉੱਪਰ ਪਾਣੀ ਪੂਣੀ ਪਈ ਜਾਂ ਕੁਝ ਹੁੰਦਾ ਨਹੀਂ? ਹੁਣ ਨਾ ਤਾਂ ਆਪਾਂ ਕੈਨੇਡਾ, ਨਾ ਆਪਾਂ ਕਿਤੇ ਦਿੱਲੀਆਂ, ਖੜਿਆ ਰਾਏਕੋਟ ਸ਼ਹਿਰ ਦੇ ਵਿੱਚ। ਜੇ ਤੁਸੀਂ ਵੀ ਬ੍ਰਾਂਡਡ ਕੱਪੜੇ ਲੈਣੇ ਨੇ ਘੱਟ ਭਾਵਾਂ ਤੇ ਤਾਂ ਇੱਥੇ ਆ ਜਾਓ। ਜਿਵੇਂ ਆਹ ਦੇਖੋ ਬ੍ਰਾਂਡਡ ਕੋਟੀਆਂ, ਕੋਟੀਆਂ ਤੋਂ ਇਲਾਵਾ ਇਸ ਤਰ੍ਹਾਂ ਆ ਗਈਆਂ ਬਈ ਆਹ ਅੱਪਰ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਅੱਪਰ ਨੇ। ਆਹ ਜਿਵੇਂ ਲੋਰਾਂ ਆ ਗਈਆਂ, ਲੋਰਾਂ ਵੀ ਚੈੱਕ ਕਰੋ। ਤੇ ਇਸ ਤੋਂ ਇਲਾਵਾ ਆਹ ਆ ਗਈਆਂ ਸ਼ਰਟਾਂ, ਇਹ ਜਿਹੀਆਂ ਸ਼ਰਟਾਂ ਤੁਹਾਨੂੰ ਬਾਈ ਉਹਨਾਂ ਤੋਂ ਮਿਲਣਗੀਆਂ। ਜਿਵੇਂ ਬੀਤ ਬਲਜੀਤ ਕਹਿੰਦਾ ਮੋਟੇ ਮੋਟੇ ਧਾਗੇ ਵਾਲੀਆਂ ਉਹ ਪੈਂਟਾਂ ਆ ਗਈਆਂ। ਜੀਨ ਦੀ ਪੈਂਟ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦੇ ਬਈ?
ਇਹ ਤੇਰਾਂ ਸੌ ਤੋਂ ਸਟਾਰਟਿੰਗ ਆ ਵੀਰੇ।
ਆਹ ਦੇਖੋ ਬਈ, ਇਹ ਉਹ ਦੇਸੀ ਦਾ ਮਾਲ ਨਹੀਂ ਹੈਗਾ ਲੁਧਿਆਣੇ ਵਾਲਾ, ਇਹ ਪੂਰਾ ਘੈਂਟ ਸਟਾਕ ਆ। ਦੇਖੋ ਇਸ ਤਰ੍ਹਾਂ ਦੀਆਂ ਪੈਂਟਾਂ ਤੁਹਾਨੂੰ ਇੱਥੋਂ ਮਿਲਣਗੀਆਂ। ਦੇਖੋ ਕਿੰਨੀ ਸੋਹਣੀ ਆ ਪੈਂਟ, ਕੱਟੀ ਫੱਟੀ ਆ ਗਈ। ਇਸ ਤਰ੍ਹਾਂ ਦੀਆਂ ਸ਼ਰਟਾਂ ਆ ਗਈਆਂ। ਆਹ ਸ਼ਰਟ ਕਿੰਨੇ ਕੁ ਰੁਪਏ ਦੀ ਆ ਬਈ?
ਇਹ ਦੋ ਹਜ਼ਾਰ ਬਾਈ ਸੌ ਦੀ ਆ।
ਦੋ ਕਿਲੋ ਦੀ ਕੱਲੀ ਸ਼ਰਟ ਹੀ ਆ ਬਈ। ਇਸ ਤਰ੍ਹਾਂ ਉਹ ਪਈਆਂ ਨੇ ਸ਼ਰਟਾਂ, ਦੇਖੋ ਕਿੰਨੇ ਘੈਂਟ ਕੋਟ ਸੂਟ ਟਰੈਕ ਅੱਪਰ। ਆਹ ਦੇਖੋ ਕੋਟ ਕਿੰਨੇ ਘੈਂਟ ਪਏ ਨੇ ਸਰਦੀਆਂ ਵਾਲੇ। ਜੇ ਤੁਸੀਂ ਇਹ ਬ੍ਰਾਂਡਡ ਕੱਪੜੇ ਲੈਣੇ ਨੇ ਤਾਂ ਬੱਸ ਸਟੈਂਡ ਦੇ ਸਾਹਮਣੇ ਰਾਏਕੋਟ ਬੀ ਫੋਰ ਬਰੋ ਵਾਲਾਂ ਦੇ ਆ ਜਾਓ। ਵੀਡੀਓ ਸ਼ੇਅਰ ਕਰਕੇ ਆਪਣੇ ਯਾਰਾਂ ਦੋਸਤਾਂ ਨੂੰ ਜਰੂਰ ਭੇਜ ਦਿਓ। ਜੇ ਆਨਲਾਈਨ ਕੱਪੜੇ ਦੇਖਣੇ ਨੇ ਬਾਈ ਉਹਨਾਂ ਦੇ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨੂੰ ਫੋਲੋ ਵੀ ਜਰੂਰ ਕਰ ਲਓ। ਧੰਨਵਾਦ।